ਮੁੰਬਈ ਕਮਿਸ਼ਨਰ ਨੇ ਇੱਕ ਬੇਹੱਦ ਵੱਡਾ ਫੈਸਲਾ ਲੈ ਲਿਆ, ਯਾਨੀ ਕਿ ਹੁਣ ਮੁੰਬਈ ਕਮਿਸ਼ਨਰ ਨੇ ਵੱਡੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਇਹਨਾਂ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਹੁਣ ਸਖਤ ਹੁਕਮ ਜਾਰੀ ਹੋਏ ਨੇ ਕਿ ਹੁਣ ਕਈ ਜਿਹੜੇ ਮੁੰਬਈ ਦੇ ਵਿੱਚ ਧਾਰਮਿਕ ਸਥਾਨ ਨੇ, ਉਹਨਾਂ ਧਾਰਮਿਕ ਸਥਾਨਾਂ ਤੇ ਲਾਊਡ ਸਪੀਕਰ ਲੱਗੇ ਹੋਏ ਨੇ, ਤਾਂ ਇਹਨਾਂ ਲਾਊਡ ਸਪੀਕਰਾਂ ਨੂੰ ਹੁਣ ਪੂਰਨ ਤੌਰ ਤੇ ਹਟਾਇਆ ਜਾਵੇਗਾ, ਜਿਸ ਤੋਂ ਬਾਅਦ ਹੁਣ ਸਾਰੇ ਨਿਯਮਾਂ ਨੂੰ ਲਾਗੂ ਕਰਨ ਦੇ ਲਈ ਔਰ ਇਹ ਲਾਊਡ ਸਪੀਕਰ ਜਿਹੜੇ ਨੇ ਸਾਰੇ ਧਾਰਮਿਕ ਸਥਾਨਾਂ ਤੋਂ ਹਟਾਏ ਗਏ ਨੇ। ਤਾਂ ਹਾਲਾਂਕਿ ਕਮਿਸ਼ਨਰ ਦੇ ਵੱਲੋਂ ਦੱਸਿਆ ਗਿਆ ਕਿ ਇਹ ਜਿਹੜੀ ਮੁਹਿੰਮ ਆ ਲਾਊਡ ਸਪੀਕਰਸ ਨੂੰ ਹਟਾਉਣ ਦੀ, ਇਸ ਨੂੰ ਪੂਰਨ ਤੌਰ ਤੇ ਮੁਕੰਮਲ ਜਿਹੜਾ ਬਣਾਇਆ ਗਿਆ, ਸਫਲਤਾਪੂਰਵਕ ਇਸ ਤੇ ਕੰਮ ਹੋਇਆ ਔਰ ਇਹ ਕੋਸ਼ਿਸ਼ ਪੁਲਿਸ ਕਰੇਗੀ ਕਿ ਆਖਰਕਾਰ ਦੁਬਾਰਾ ਇਹ ਜਿਹੜੇ ਲਾਊਡ ਸਪੀਕਰਸ ਨੇ ਧਾਰਮਿਕ ਸਥਾਨਾਂ ਤੇ ਨਾ ਲੱਗਣ, ਕਿਉਂਕਿ ਹਰ ਧਾਰਮਿਕ ਸਥਾਨ ਆਪਣੇ ਹਿਸਾਬ ਦੇ ਨਾਲ ਲਾਊਡ ਸਪੀਕਰ ਲਗਾਉਂਦਾ ਹੈ, ਆਪਣੇ ਹਿਸਾਬ ਦੇ ਨਾਲ ਲਾਊਡ ਸਪੀਕਰ ਦੇ ਵਿੱਚ ਭਜਨ ਸ਼ਬਦ ਗਾਏ ਜਾਂਦੇ ਨੇ, ਤਾਂ ਇਹ ਬਹੁਤ ਡੂੰਘਾ ਅਸਰ ਜਿਹੜਾ ਵਾ ਉਹ ਪੈਂਦਾ, ਜਿਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਤੇ ਰੋਕ ਲਗਾਈ ਗਈ ਹੈ। ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਮਹਾਰਾਸ਼ਟਰ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੇ ਹੁਕਮਾਂ ਦੇ ਆਧਾਰ ਤੇ ਵੱਡਾ ਫੈਸਲਾ ਲਿੱਤਾ ਗਿਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਕੰਮ ਕੀਤਾ ਗਿਆ ਔਰ ਇਹ ਜੋ ਫੈਸਲਾ ਸੀਗਾ ਬੰਬੇ ਹਾਈ ਕੋਰਟ ਦੇ ਕਹਿਣ ਦੇ ਉੱਤੇ ਲਿਆ ਵਾ ਔਰ ਹਾਈ ਕੋਰਟ ਦਾ ਕਹਿਣਾ ਸੀਗਾ ਕਿ ਸਾਰੇ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੇ ਇਹ ਲਾਊਡ ਸਪੀਕਰ ਲੱਗੇ ਹੋਏ ਨੇ, ਇਹਨਾਂ ਲਾਊਡ ਸਪੀਕਰਾਂ ਨੂੰ ਹਟਾਇਆ ਜਾਵੇ, ਜਿਸ ਕਰਕੇ ਇਹ ਸਾਰੀ ਹਰ ਥਾਂ ਦੇ ਉੱਤੇ ਜਿਹੜਾ ਸ਼ਾਂਤੀਪੂਰਵਕ ਮਾਹੌਲ ਬਣੇ ਔਰ ਹਰ ਇੱਕ ਧਾਰਮਿਕ ਸਥਾਨ ਨੇ ਆਪਣੇ ਹੀ ਫਾਇਦੇ ਦੇ ਅਨੁਸਾਰ, ਆਪਣੇ ਹੀ ਢੰਗ ਦੇ ਅਨੁਸਾਰ ਲਾਊਡ ਸਪੀਕਰ ਲਗਾਏ ਸੀ। ਇੱਕ ਧਾਰਮਿਕ ਸਥਾਨ ਤੇ ਚਾਰ ਚਾਰ ਲਾਊਡ ਸਪੀਕਰ ਲੱਗੇ ਹੁੰਦੇ ਨੇ, ਦੋ ਲਾਊਡ ਸਪੀਕਰ ਨੇ, ਜਿਨ੍ਹਾਂ ਕਰਕੇ ਬਹੁਤ ਜ਼ਿਆਦਾ ਨੋਇਜ਼ ਪੋਲਿਊਸ਼ਨ ਵੱਧਦਾ ਹੈ ਔਰ ਇਹਨਾਂ ਕਰਕੇ ਹੁਣ ਇਹ ਵੱਡਾ ਫੈਸਲਾ ਲਿੱਤਾ ਗਿਆ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੂੰ ਲੈ ਕੇ ਕਾਫੀ ਚਰਚਾਵਾਂ ਵੀ ਪਹਿਲੇ ਪੱਧਰ ਤੇ ਛਿੜੀਆਂ ਸੀਗੀਆਂ ਔਰ ਮੰਗ ਕੀਤੀ ਸੀ ਕਿ ਹਰ ਇੱਕ ਧਾਰਮਿਕ ਸਥਾਨ ਤੇ ਰਿਪੀਟ ਔਰ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਹਰ ਇੱਕ ਧਾਰਮਿਕ ਸਥਾਨ ਤੇ ਜਿਹੜੇ ਲਾਊਡ ਸਪੀਕਰ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾਵੇ, ਕਿਉਂਕਿ ਲਾਊਡ ਸਪੀਕਰ ਬਹੁਤ ਜ਼ਿਆਦਾ ਨੋਇਜ਼ ਪੋਲਿਊਸ਼ਨ ਕਰਦੇ ਨੇ, ਜਿਸ ਕਰਕੇ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤੇ ਮਹਾਰਾਸ਼ਟਰ ਦੇ ਹੁਣ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਵੱਡਾ ਫੈਸਲਾ ਲਿਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇਹ ਸਾਰੀਆਂ ਕਾਰਵਾਈਆਂ ਹੋਈਆਂ ਨੇ। ਮੁੰਬਈ ਦੇ ਕਮਿਸ਼ਨਰ ਦੇ ਵੱਲੋਂ ਹੁਣ ਜਾਣਕਾਰੀ ਦਿੱਤੀ ਗਈ ਹੈ ਕਿ ਜਿੰਨੇ ਵੀ ਧਾਰਮਿਕ ਸਥਾਨ ਸੀ, ਮਸਜਿਦ ਸੀ, ਗੁਰੂ ਘਰ ਸੀ, ਮੰਦਰ ਜਿਹੜੇ ਸੀਗੇ, ਹਰ ਇੱਕ ਧਾਰਮਿਕ ਸਥਾਨਾਂ ਦੇ ਉੱਤੇ ਜਿਹੜੇ ਲਾਊਡ ਸਪੀਕਰ ਲੱਗੇ ਸੀਗੇ ਉਹਨਾਂ ਨੂੰ ਹਟਾ ਦਿੱਤਾ ਗਿਆ ਮੁਕੰਮਲ ਤੌਰ ਤੇ, ਕਿਉਂਕਿ ਹੁਣ ਇਹ ਫੈਸਲੇ ਜਿਹੜੇ ਸੀਗੇ ਮੁੱਖ ਮੰਤਰੀ ਨੇ ਲਏ ਸੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਇਹ ਪੂਰੀ ਕਾਰਵਾਈ ਹੋਈ ਹੈ। ਤੇ ਹੁਣ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਮੁੜ ਤੋਂ ਇਹ ਜਿਹੜੇ ਲਾਊਡ ਸਪੀਕਰ ਆ ਉਹ ਨਾ ਲੱਗਣ ਤੇ ਮਸਜਿਦਾਂ ਦੇ ਵਿੱਚ ਹੁਣ ਐਪਸ ਦੇ ਜ਼ਰੀਏ ਵਰਤੋਂ ਕਰਕੇ ਜੋ ਆਪਣੀ ਨਮਾਜ਼ ਪੜ੍ਹੀ ਜਾਵੇਗੀ ਔਰ ਵੱਖ-ਵੱਖ ਤਰੀਕਿਆਂ ਦੇ ਨਾਲ ਸਾਰੀਆਂ ਚੀਜ਼ਾਂ ਹੋਣਗੀਆਂ। ਤਾਂ ਹੁਣ ਇੱਕ ਬੇਹੱਦ ਵੱਡਾ ਐਕਸ਼ਨ ਜਿਹੜਾ ਵਾ ਸ਼ੋਰ ਨੂੰ ਲੈ ਕੇ, ਯਾਨੀ ਕਿ ਹੁਣ ਉਹਨੂੰ ਲੈ ਕੇ ਬਹੁਤ ਜ਼ਿਆਦਾ ਐਕਸ਼ਨ ਲਿੱਤੇ ਗਏ ਨੇ, ਲਾਊਡ ਸਪੀਕਰਾਂ ਨੂੰ ਲੈ ਕੇ ਕਾਰਵਾਈ ਹੋਈ ਹੈ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਨਾ ਬਣਦਾ ਔਰ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਲਾਊਡ ਸਪੀਕਰ ਜਿਹੜੇ ਧਾਰਮਿਕ ਸਥਾਨਾਂ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ ਹਟਾਇਆ ਗਿਆ ਤੇ ਕਿਵੇਂ ਦੇਖਦੇ ਹੋ? ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।